ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਨੇ, ਕੁੜੀਆਂ ਨੂੰ ਖਾਣ ਪੀਣ ਨੂੰ ਨਹੀਂ ਦਿੰਦੇ, ਮਤਲਬ ਕੁੜੀਆਂ ਨੂੰ ਉੱਥੇ ਲਿਜਾ ਕੇ ਵੇਚ ਦਿੰਦੇ ਨੇ। ਕਿਸੇ ਦੇ ਵੀ ਪਿੱਛੇ ਲੱਗ ਕੇ, ਖੁਦ ਦੇ ਸਕੇ ਭੈਣ ਭਰਾ ਦੇ ਪਿੱਛੇ ਲੱਗ ਕੇ ਵੀ ਉੱਥੇ ਮਾਸਕਟ ਦੇ ਵਿੱਚ ਪਲੀਜ਼ ਨਾ ਨਾ ਜਾਇਆ ਜਾਵੇ। ਉਹਨਾਂ ਦੇ ਹਸਬੈਂਡ ਆ ਜਿਹੜੇ, ਉਹ ਮਤਲਬ ਉਹਨਾਂ ਦੇ ਇਹ ਚੀਜ਼ ਵਾ ਕਿ ਉਹ ਤਿੰਨ ਚਾਰ ਵਿਆਹ ਕਰਵਾ ਸਕਦੇ, ਉਹ ਸਾਨੂੰ ਫੋਰਸ ਕਰਦੇ ਸਾਡੇ ਨਾਲ ਮੈਰਿਜ ਕਰਵਾਓ, ਸਾਡੇ ਨਾਲ Physical relation ਬਣਾਓ। ਜੇ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਇੰਡੀਆ ਵਾਪਸ ਜਾਣਾ ਹੈ, ਉਹ ਸਾਡੇ ਤੋਂ ਦੋ ਲੱਖ ਢਾਈ ਲੱਖ ਰੁਪਏ ਵੀ ਮੰਗਦੇ, ਨਾਲ ਇੱਕ ਜਾਂ ਦੋ ਕੁੜੀਆਂ ਵੀ ਮੰਗਦੇ ਨੇ। ਉਹਨਾਂ ਨੇ ਆਪਣੀ ਥਾਂ 'ਤੇ ਮੈਨੂੰ ਉੱਥੇ ਭੇਜ ਦਿੱਤਾ ਸੀ, ਵੇਚ ਦਿੱਤਾ ਸੀ। ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ, ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈਗੀ। ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਭਾਰਤ ਵਿੱਚ ਆਣ ਕੇ, ਮਤਲਬ ਮਾਸਕਟ ਦੇ ਵਿੱਚ ਮੈਂ ਅਠਾਰਾਂ ਸਤੰਬਰ ਨੂੰ ਗਈ ਸੀ। ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਨੇ, ਕੁੜੀਆਂ ਨੂੰ ਖਾਣ ਪੀਣ ਨੂੰ ਨਹੀਂ ਦਿੰਦੇ, ਮਤਲਬ ਕੁੜੀਆਂ ਨੂੰ ਉੱਥੇ ਲਿਜਾ ਕੇ ਵੇਚ ਦਿੰਦੇ ਨੇ। ਮੈਨੂੰ ਖੁਦ ਨੂੰ ਮੇਰੇ ਖੁਦ ਦੀ ਮਤਲਬ ਰਿਸ਼ਤੇਦਾਰਾਂ ਨੇ ਭੇਜਿਆ ਸੀ, ਉੱਥੇ ਵੇਚ ਦਿੱਤਾ। ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜੀਆਂ ਕੁੜੀਆਂ ਉੱਥੇ ਫਸੀਆਂ ਵਾ, ਉਹਨਾਂ ਨੂੰ ਵੀ ਪਲੀਜ਼ ਹੈਲਪ ਕੀਤੀ ਜਾਵੇ, ਕਿਉਂਕਿ ਕਿਸੇ ਦੇ ਵੀ ਪਿੱਛੇ ਲੱਗ ਕੇ, ਖੁਦ ਦੇ ਸਕੇ ਭੈਣ ਭਰਾ ਦੇ ਪਿੱਛੇ ਲੱਗ ਕੇ ਵੀ ਉੱਥੇ ਮਾਸਕਟ ਦੇ ਵਿੱਚ ਪਲੀਜ਼ ਨਾ ਨਾ ਜਾਇਆ ਜਾਵੇ।
ਤੁਸੀਂ ਕਿੰਨੇ ਸਮੇਂ ਤੋਂ ਓਮਾਨ ਦੇ ਵਿੱਚ ਫਸੇ ਹੋਏ ਸੀ ਤੇ ਉਹ ਸਮਾਂ ਕਿੰਨਾ ਕੁ ਮੁਸ਼ਕਲ ਸੀ ਤੁਹਾਡੇ ਲਈ?
ਬਹੁਤ ਜ਼ਿਆਦਾ ਮੁਸ਼ਕਿਲ ਸੀ, ਮੈਂ ਬਹੁਤ ਜ਼ਿਆਦਾ ਸਟਰਗਲ ਕਰਕੇ ਉੱਥੋਂ ਆਈ ਹਾਂ। ਮਤਲਬ ਚਾਰ ਮਹੀਨੇ ਤੋਂ ਮੈਂ ਉੱਥੇ ਫਸੀ ਬੈਠੀ ਸੀ।
ਕਹਿ ਕੇ ਕੀ ਜਾਂਦੇ ਤੁਹਾਨੂੰ ਉੱਥੇ?
ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੱਥੇ ਵਧੀਆ ਕੰਮ ਦਿਲਾਵਾਂਗੇ, ਕੋਈ ਟੈਨਸ਼ਨ ਨਹੀਂ ਆ, ਮਤਲਬ ਕੋਈ ਵੀ ਤੁਹਾਡੇ ਨਾਲ ਗਲਤ ਨਹੀਂ ਹੋਊਗਾ। ਅਸੀਂ ਮਤਲਬ ਮੈਂ ਪਹਿਲਾਂ ਇਹ ਚੀਜ਼ ਪੁੱਛੀ ਸੀ ਵੀ ਕਿਉਂਕਿ ਕੰਟਰੀਆਂ ਦੇ ਵਿੱਚ ਬਹੁਤ ਕੁਛ ਗਲਤ ਹੁੰਦਾ ਵਾ, ਕਿ ਕੋਈ ਇਸ ਚੀਜ਼ ਦੀ ਮਤਲਬ ਤੁਸੀਂ ਗਾਰੰਟੀ ਲੈਂਦੇ ਹੋ? ਕਹਿੰਦੇ ਹਾਂਜੀ, ਸਾਡੀ ਗਾਰੰਟੀ ਹੈ। ਉਸ ਤੋਂ ਬਾਅਦ ਉੱਥੇ ਉਹਨਾਂ ਨੇ ਮੈਨੂੰ ਬਾਰਾਂ ਸੌ ਰਿਆਲ ਦੇ ਵਿੱਚ ਵੇਚ ਦਿੱਤਾ।
ਉੱਥੇ ਰਹਿੰਦੇ ਹੋਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸਭ ਤੋਂ ਵੱਡੇ ਤੁਹਾਨੂੰ ਸਾਹਮਣੇ ਕਰਨੀਆਂ ਪਈਆਂ?
ਉੱਥੇ ਮੁਸ਼ਕਿਲ ਆਈਆਂ ਵੀ ਉਹਨਾਂ ਦੇ ਹਸਬੈਂਡ ਆ ਜਿਹੜੇ, ਉਹ ਮਤਲਬ ਉਹਨਾਂ ਦੇ ਇਹ ਚੀਜ਼ ਵਾ ਕਿ ਉਹ ਤਿੰਨ ਚਾਰ ਵਿਆਹ ਕਰਵਾ ਸਕਦੇ, ਉਹ ਸਾਨੂੰ ਫੋਰਸ ਕਰਦੇ ਸਾਡੇ ਨਾਲ ਮੈਰਿਜ ਕਰਵਾਓ, ਸਾਡੇ ਨਾਲ Physical relation ਬਣਾਓ। ਹਾਂਜੀ।
ਜਦੋਂ ਪਤਾ ਲੱਗਿਆ ਕਿ ਸੰਤ ਸੀਚੇਵਾਲ ਦੇ ਭਾਰਤ ਸਰਕਾਰ ਤੁਹਾਨੂੰ ਵਾਪਸ ਲਿਆਉਣ ਲਈ ਕੋਸ਼ਿਸ਼ ਕਰ ਰਹੀ ਹੈ, ਉਦੋਂ ਕਿਵੇਂ ਲੱਗਿਆ ਫਿਰ?
ਹਾਂਜੀ, ਉਦੋਂ ਮਤਲਬ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਆ।
ਹੋਰ ਕੁੜੀਆਂ ਕਿੰਨੀਆਂ ਕੁ ਉੱਥੇ ਇੱਦਾਂ ਫਸੀਆਂ ਹੋਈਆਂ?
ਉੱਥੇ ਸੱਤਰ ਤੋਂ ਵੀ ਜ਼ਿਆਦਾ ਕੁੜੀਆਂ ਨੇ।
ਬਾਬਾ ਜੀ ਦੇ ਸੰਪਰਕ 'ਚ ਕਿਵੇਂ ਆਏ?
ਮੈਨੂੰ ਮਤਲਬ ਫੈਮਿਲੀ ਇਹਨਾਂ ਨੂੰ ਕੀਤਾ ਸੀ ਕਾਲ ਕਿ ਬਾਬਾ ਜੀ ਦੇ ਕੋਲ ਜਾ ਕੇ ਆਓ, ਬਾਬਾ ਜੀ ਦੇ ਕੋਲ ਉਹ ਆਏ ਨੇ, ਇਸ ਕਰਕੇ ਬਾਬਾ ਜੀ ਉਹਨਾਂ ਨੇ ਮੇਲ ਪਵਾਈ ਆ ਅਤੇ ਮੇਰਾ ਪਾ ਵਾਈਟ ਪਾਸਪੋਰਟ ਆਇਆ, ਇਸ ਕਰਕੇ ਮੈਂ ਵਾਈਟ ਪਾਸਪੋਰਟ 'ਤੇ ਵਾ ਵਾਪਸ ਆਈ ਹਾਂ। ਮੈਨੂੰ ਵਾਪਸ ਆਣ ਕੇ ਬਹੁਤ ਵਧੀਆ ਲੱਗ ਰਿਹਾ।
ਸੰਤ ਸੀਚੇਵਾਲ ਦੀ ਭੂਮਿਕਾ ਕਿੰਨੀ ਕੁ ਮਹੱਤਵਪੂਰਨ ਰਹੀ ਤੁਹਾਨੂੰ ਲਿਆਉਣ 'ਚ ਵਾਪਸ?
ਬਹੁਤ ਜ਼ਿਆਦਾ।
ਹੂੰ।
ਇੱਕ ਇਹ ਦੱਸੋ, ਜਿੱਦਾਂ ਅ, ਇੱਕ ਦੂਜੇ ਦੀ ਜਗ੍ਹਾ ਦੇ ਉੱਪਰ ਸਮਝੌਤਾ ਵੀ ਕਰਨਾ ਪੈਂਦਾ ਕਿ ਤੁ- ਇਹ ਜੇ ਤੁਸੀਂ ਵਾਪਸ ਆਉਣਾ, ਤੁਹਾਨੂੰ ਦੂਜੇ ਨੂੰ ਭੇ- ਅ, ਉੱਥੇ ਲੜਕੀ ਭੇਜਣੀ ਪੈਂਦੀ ਹੈ?
ਸਟਾਰਟ। ਹਾਂਜੀ, ਮਤਲਬ ਕਿ ਅਸੀਂ ਜੇ ਬ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਇੰਡੀਆ ਵਾਪਸ ਜਾਣਾ ਹੈ, ਉਹ ਸਾਡੇ ਤੋਂ ਦੋ ਲੱਖ ਢਾਈ ਲੱਖ ਰੁਪਏ ਵੀ ਮੰਗਦੇ, ਨਾਲ ਇੱਕ ਜਾਂ ਦੋ ਕੁੜੀਆਂ ਵੀ ਮੰਗਦੇ ਨੇ ਵੀ ਉਵੇਂ ਤੁਸੀਂ ਵਾਪਸ ਨਹੀਂ ਜਾ ਸਕਦੇ। ਮੈਨੂੰ ਖੁਦ ਉਹਨਾਂ ਨੇ ਕਿਹਾ ਸੀ ਵੀ ਹਾਂ ਵੀ ਦੋ ਲੱਖ ਦੇ ਦੇ ਅਤੇ ਇੱਕ ਕੁੜੀ ਦੇ ਦੇ।
ਤੁਸੀਂ ਕਿੱਥੋਂ ਦੇ ਏਜੰਟ ਰਾਹੀਂ ਗਏ ਸੀਗੇ?
ਲਖਨਊ ਦੀ।
ਕਿਵੇਂ ਸੰਪਰਕ 'ਚ ਆਏ ਸੀ ਉਹਨਾਂ ਦੇ?
ਮੇਰੀ ਮਾਮੀ ਜੀ ਦੇ ਫਰੈਂਡ ਸੀਗੇ, ਉਹ ਖੁਦ ਮਾਸਕਟ ਦੇ ਵਿੱਚ ਸੀਗੇ। ਜਦੋਂ ਮੈਂ ਵਾਪਸ ਆ ਗਈ, ਉਹ ਕੁਛ ਕੁ ਦਿਨਾਂ ਬਾਅਦ ਇੰਡੀਆ ਵਾਪਸ ਆ ਗਏ ਸੀ। ਮਤਲਬ ਉਹਨਾਂ ਨੇ ਆਪਣੀ ਥਾਂ 'ਤੇ ਮੈਨੂੰ ਉੱਥੇ ਭੇਜ ਦਿੱਤਾ ਸੀ, ਵੇਚ ਦਿੱਤਾ ਸੀ।
ਜਿਹੜਾ ਉੱਥੇ ਦੂਤਾਵਾਸ ਆ, ਉਹ ਸਹਾਇਤਾ ਕਰਦਾ ਹੈ ਤੁਹਾਡੀ ਕਿ ਨਹੀਂ ਕਰਦਾ?
ਹਾਂਜੀ, ਮਤਲਬ ਅੰਬੈਸੀ ਕਰਦੀ ਆ ਸਹਾਇਤਾ, ਬਾਕੀ ਹੋਰ ਉੱਥੇ ਕੋਈ ਵੀ ਸਹਾਇਤਾ ਨਹੀਂ।
ਇਹ ਪੂਰੇ ਤਜਰਬੇ ਨੂੰ ਆਪਣੇ ਜੀਵਨ ਬਾਰੇ ਕੀ ਸਿੱਖਿਆ ਲੈਣਾ ਚਾਹੁੰਦੇ ਤੁਸੀਂ ਹੁਣ?
ਵੀ ਕੋਈ ਵੀ ਕੁੜੀ, ਅਸੀਂ ਤਾਂ ਇਹੀ ਕਹਿ ਮੈਂ ਕਹਿ ਸਕਦੀ ਹਾਂ ਵੀ ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ। ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈਗੀ।
ਲੰਬੇ ਸਮੇਂ ਬਾਅਦ ਪਰਿਵਾਰ ਨਾਲ ਮੁਲਾਕਾਤ ਹੋਈ ਹੈ, ਕਿਵੇਂ ਦਾ ਅਨੁਭਵ ਰਿਹਾ ਉਹ?
ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ ਵਾ ਆਪਣੀ ਫੈਮਿਲੀ ਦੇ ਵਿੱਚ ਆਣ ਕੇ, ਆਪਣੇ ਪੰਜਾਬ ਦੇ ਵਿੱਚ ਆਣ ਕੇ।